ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ। ਆਸਾ।
ਆਸਾ।
ਮਹੱਲਾ।
ਮਹੱਲਾ।
ਚੌਥਾ।
ਚੌਥਾ।
ਤੂੰ ਕਰਤਾ ਸਚਿਆਰ।
ਤੂੰ ਕਰਤਾ ਸਚਿਆਰ।
ਮੈਂਡਾ ਸਾਈਂ।
ਮੈਂਡਾ ਸਾਈਂ।
ਜੋ ਤਉ ਭਾਵੈ।
ਜੋ ਤਉ ਭਾਵੈ।
ਜੋ ਤਉ ਭਾਵੈ।
ਜੋ ਤਉ ਭਾਵੈ।
ਜੋ ਤਉ ਨਹੀਂ ਕਰਨਾ, ਜੋ।
ਜੋ।
ਤਉ ਭਾਵੈ।
ਤਉ ਭਾਵੈ।
ਸੋਈ ਥੀਸੀ।
ਸੋਈ ਥੀਸੀ।
ਜੋ ਤੂੰ ਦੇ।
ਜੋ ਤੂੰ ਦੇ।
ਸੋਈ ਹਉ ਪਾਈ।
ਸੋਈ ਹਉ ਪਾਈ।
ਸੋਈ।
ਸੋਈ।
ਹਉ ਪਾਈ।
ਹਉ ਪਾਈ।
ਰਹਾਉ।
ਰਹਾਉ।
ਸਭ ਤੇਰੀ।
ਸਭ ਤੇਰੀ।
ਤੂੰ ਸਭਨੀ ਧਿਆਇਆ।
ਤੂੰ ਸਭਨੀ ਧਿਆਇਆ।
ਜਿਸਨੋ ਕਿਰਪਾ ਕਰਹਿ।
ਜਿਸਨੋ ਕਿਰਪਾ ਕਰੈ।
ਤਿਨ।
ਤਿਨ।
ਨਾਮ ਰਤਨ ਪਾਇਆ।
ਨਾਮ ਰਤਨ ਪਾਇਆ।
ਗੁਰਮੁਖ ਲਾਧਾ।
ਗੁਰਮੁਖ ਲਾਧਾ।
ਮਨਮੁਖ ਗਵਾਇਆ।
ਮਨਮੁਖ ਗਵਾਇਆ।
ਤੁਧ ਆਪ ਵਿਛੋੜਿਆ।
ਤੁਧ ਆਪ ਵਿਛੋੜਿਆ।
ਆਪ ਮਿਲਾਇਆ।
ਆਪ ਮਿਲਾਇਆ।
ਤੂੰ ਦਰਿਆਉ।
ਤੂੰ ਦਰਿਆਉ।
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 ਹਾਂ, ਰਾਰੇ ਨੂੰ ਬਿਹਾਰੀ ਲੱਗੀ ਨਾ। ਦਰਿਆਉ। ਤੂੰ ਦਰਿਆਉ।
ਤੂੰ ਦਰਿਆਉ।
ਸਭ।
ਸਭ।
ਤੁਝ ਹੀ ਮਾਹੇ।
ਤੁਝ ਹੀ ਮਾਹੇ।
ਤੁਝ ਬਿਨ ਦੂਜਾ।
ਤੁਝ ਬਿਨ ਦੂਜਾ।
ਕੋਈ ਨਾਹੀ।
ਕੋਈ ਨਾਹੀ।
ਇਹਨੂੰ ਏਦਾਂ ਵੀ ਪੜ੍ਹ ਲੈਣਾ, ਤੁਝ ਬਿਨ।
ਤੁਝ ਬਿਨ।
ਦੂਜਾ ਕੋਈ ਨਾਹੀ।
ਕੋਈ ਨਾਹੀ।
ਦੂਜਾ ਕੋਈ ਨਾਹੀ।
ਦੂਜਾ ਕੋਈ ਨਾਹੀ।
ਜੀ ਜੰਤ।
ਜੀ ਜੰਤ।
ਸਭ ਤੇਰਾ ਖੇਲ।
ਸਭ ਤੇਰਾ ਖੇਲ।
ਵਿਜੋਗ।
ਵਿਜੋਗ।
ਮਿਲ।
ਮਿਲ।
ਵਿਛੁੜਿਆ।
ਵਿਛੜਿਆ।
ਸੰਜੋਗੀ ਮੇਲ।
ਸੰਜੋਗੀ ਮੇਲ।
ਜਿਸਨੋ ਤੂੰ ਜਾਣਾਇ।
ਜਿਸਨੋ ਤੂੰ ਜਾਣਾਇ।
ਹਾਂ, ਜਿਸਨੋ।
ਜਿਸਨੋ।
ਤੂੰ।
ਤੂੰ।
ਜਾਣਾਇ।
ਜਾਣਾਇ।
ਸੋਈ ਜਨ ਜਾਣੈ।
ਸੋਈ ਜਨ ਜਾਣੈ।
ਹਰ ਗੁਣ।
ਹਰ ਗੁਣ।
ਸਦ ਹੀ।
ਸਦ ਹੀ।
ਆਖ ਬਖਾਣੈ।
ਆਖ ਬਖਾਣੈ।
ਜਿਨ ਹਰ ਸੇਵਿਆ।
ਜਿਨ ਹਰ ਸੇਵਿਆ।
ਤਿਨ ਸੁਖ ਪਾਇਆ।
ਤਿਨ ਸੁਖ ਪਾਇਆ।
ਸਹਿਜੇ ਹੀ।
ਸਹਿਜੇ ਹੀ।
ਹਰ ਨਾਮ ਸਮਾਇਆ।
ਹਰ ਨਾਮ ਸਮਾਇਆ।
ਤੂੰ ਆਪੇ ਕਰਤਾ।
ਤੂੰ ਆਪੇ ਕਰਤਾ।
ਤੇਰਾ ਕੀਆ ਸਭ ਹੋਏ।
ਤੇਰਾ ਕੀਤਾ ਸਭ ਹੋਏ।
ਤੇਰਾ ਕੀਆ।
ਤੇਰਾ ਕੀਆ।
ਸਭ ਹੋਏ।
ਸਭ ਹੋਏ।
ਤੁਧ ਬਿਨ।
ਤੁਧ ਬਿਨ।
ਦੂਜਾ।
ਦੂਜਾ।
ਅਵਰ ਨ ਕੋਏ।
ਅਵਰ ਨ ਕੋਏ।
ਤੂੰ।
ਤੂੰ।
ਕਰ ਕਰ ਵੇਖਹਿ।
ਕਰ ਕਰ ਵੇਖੈ।
ਜਾਣਹਿ ਸੋਏ।
ਜਾਣੈ ਸੋਏ।
ਜਨ ਨਾਨਕ।
ਜਨ ਨਾਨਕ।
ਗੁਰਮੁਖ।
ਗੁਰਮੁਖ।
ਪ੍ਰਗਟ ਹੋਏ।
ਪ੍ਰਗਟ ਹੋਏ।
ਤੂੰ।
ਤੂੰ।
ਕਰ ਕਰ ਵੇਖਹਿ।
ਕਰ ਕਰ ਵੇਖੈ।
ਜਾਣਹਿ ਸੋਏ।
ਜਾਣੈ ਸੋਏ।
ਜਨ ਨਾਨਕ।
ਜਨ ਨਾਨਕ।
ਗੁਰਮੁਖ।
ਗੁਰਮੁਖ।
ਪ੍ਰਗਟ ਹੋਏ।
ਪ੍ਰਗਟ ਹੋਏ।
ਠੀਕ ਹੈ।